ਦੇ ਵਿੱਚ ਬੀਜੇਪੀ ਦੀ ਰੈਲੀ ਰੈਲੀ ਦੇ ਦੌਰਾਨ ਤਰੁਣ ਚੁੱਘ ਨੇ ਆਮ ਆਦਮੀ ਪਾਰਟੀ ਤੇ ਸ਼ਬਦੀ ਹਮਲੇ ਕੀਤੇ ਨੇ। ਸੂਬੇ ਦੇ ਵਿੱਚ ਕਾਨੂੰਨ ਵਿਵਸਥਾ ਤੇ ਸਵਾਲ ਚੁੱਕੇ ਗਏ। Ravneet Bittu ਨੇ ਵੀ ਸੂਬਾ ਸਰਕਾਰ ਤੇ ਨਿਸ਼ਾਨੇ ਸਾਧੇ, ਕਈ ਮੁੱਦਿਆਂ ਤੇ ਆਮ ਆਦਮੀ ਪਾਰਟੀ ਸਰਕਾਰ ਨੂੰ ਘੇਰਿਆ ਹੈ।
ਸਾਡੇ ਚ ਆਏ ਆ ਪੰਜਾਬ 'ਚ ਬੀਜੇਪੀ ਨੂੰ ਤੇ ਖਾਸ ਤੌਰ ਤੇ ਇਹ ਮਾਲਵੇ ਦੀ ਧਰਤੀ ਨੂੰ, ਇਸ ਪਾਸੇ ਸਾਨੂੰ ਬਹੁਤ ਲੋੜ ਸੀ ਤੇ ਉਹ ਲੋੜ ਆ ਜਿਹੜੀ ਉਹ ਸਾਡੀ ਪਾਰਟੀ ਦੀ ਹੀਰਾ ਜੀ, ਇਹਨਾਂ ਦੀ ਟੀਮ, ਇਹਨਾਂ ਦਾ ਪਰਿਵਾਰ ਪੂਰੀ ਕਰੂ ਤੇ ਇਹ ਕੱਲੇ ਕੱਲੇ ਪਿੰਡ ਪਿੰਡ, ਵਾਰਡ ਵਾਰਡ ਜਾ ਕੇ ਸਾਡੀ ਕੰਪੇਨ ਮੋਦੀ ਸਾਹਿਬ ਦੀ, ਉਹਨਾਂ ਦੀ ਗੱਲ ਲੋਕਾਂ ਤੱਕ ਪਹੁੰਚਾਉਣਗੇ। ਤੇ ਇਹ ਦੁਨੀਆ ਦੇਖੀ ਹੋਈ ਹੈ ਇਹਨਾਂ ਨੇ, ਉਹ ਐਵੇਂ ਨਹੀਂ ਵੀ ਇਹ ਕਿਸੇ ਦੀ ਗੱਲ ਕਹਿਣ ਤੇ। ਇਹਨਾਂ ਨੇ ਮੋਦੀ ਜੀ ਦਾ ਜੋ ਵਿਕਸਿਤ ਭਾਰਤ ਆ, ਜੋ ਮੋਦੀ ਜੀ ਦੀ ਛਵੀ ਆ ਦੁਨੀਆ 'ਚ, ਅਮਰੀਕਾ ਤੋਂ ਲੈ ਕੇ ਯੂਰਪ ਤੋਂ ਲੈ ਕੇ ਆਪਣੇ ਮਿਡਲ ਈਸਟ ਦੇ ਕੰਟਰੀਆਂ ਦੀ ਗੱਲ ਕਰ ਲਈਏ, ਸਾਰਿਆਂ 'ਚ ਇਹਨਾਂ ਨੇ ਉਹਨਾਂ ਦੀ ਸ਼ਾਨ, ਉਹਨਾਂ ਦੀ ਗੱਲ ਦੇਖੀ ਹੈ। ਇਸ ਕਰਕੇ ਇਹ ਅੱਜ ਪਾਰਟੀ ਇਹਨਾਂ ਨੇ ਜੁਆਇਨ ਕੀਤੀ ਹੈ ਤੇ ਬਹੁਤ ਬੁਲੰਦੀਆਂ ਤੇ ਆਪ ਵੀ ਜਾਣਗੇ, ਇਹ ਪਾਰਟੀ ਨੂੰ ਵੀ ਲੈ ਕੇ ਜਾਣਗੇ।
ਬਿੱਟੂ ਜੀ, ਇੱਕ ਸਰਕਾਰ ਦੇ ਤਿੰਨ ਸਾਲਾਂ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ?
ਦੇਖੋ, ਹੁਣ ਮੁੱਖ ਮੰਤਰੀ ਜੀ ਦਾ ਆ ਮੈਨੂੰ ਲੱਗਦਾ ਨਾਲ ਹਲਕਾ ਹੀ ਪੈ ਜਾਂਦਾ, ਮਤਲਬ ਬੰਨੇ ਚੰਨੇ ਦੀ ਗੱਲ ਆ। ਅੱਜ ਤੱਕ ਸਭ ਤੋਂ ਵੱਡੀ ਸਮੱਸਿਆ ਉਹਨਾਂ ਦੇ ਹਲਕੇ ਦੀ ਕਿਹੜੀ ਆ? ਉੱਥੇ ਰੇਲਵੇ ਫਾਟਕ ਦੀ ਹੈ, ਜਿਹੜਾ ਦੋ ਹਿੱਸਿਆਂ 'ਚ ਵੰਡ ਦਿੰਦਾ। ਉਹਦੇ ਬਾਰੇ ਉਹਦੇ ਬਾਰੇ ਅੱਜ ਤੱਕ ਸਾਡੇ ਨਾਲ ਰੇਲਵੇ ਮਹਿਕਮੇ ਨਾਲ ਉਹਨਾਂ ਨੇ ਗੱਲ ਨਹੀਂ ਕੀਤੀ। ਤੇ ਤੁਸੀਂ ਅੰਦਾਜ਼ਾ ਲਾਓ ਵੀ ਬਾਕੀ ਪੰਜਾਬ ਲਈ ਉਹਨਾਂ ਦਾ ਕੀ ਹੋਊ। ਆਪਣੇ ਜ਼ਿਲ੍ਹੇ 'ਚ ਅੱਜ ਤੱਕ ਉਹਨਾਂ ਨੇ ਅਨਾਉਂਸ ਕੀਤੇ ਸੀ ਵੀ ਇੰਨੇ ਅਸੀਂ ਮੈਡੀਕਲ ਕਾਲਜ ਬਣਾਵਾਂਗੇ। ਸਾਢੇ ਤਿੰਨ ਸਾਲ 'ਚ ਮੈਨੂੰ ਦੱਸ ਦਿਓ ਇੱਕ ਵੀ ਮੈਡੀਕਲ ਕਾਲਜ, ਇੱਕ ਵੀ ਮੈਡੀਕਲ ਕਾਲਜ ਉਹਨਾਂ ਤੋਂ ਚੱਲਿਆ ਹੋਵੇ। ਨਾਂ ਲੈਂਦੇ ਸੀ ਟਾਟਾ ਦਾ, ਨਾਂ ਲੈਂਦੇ ਸੀ ਬੜੀਆਂ ਬੜੀ ਜਰਮਨ ਦੀਆਂ ਕੰਪਨੀਆਂ ਦਾ, ਜਿੱਥੇ ਜਾ ਕੇ ਆਏ ਸੀ। ਖੈਰ ਉਸ ਵੇਲੇ ਉਹ ਏਅਰਪੋਰਟ ਤੇ ਜੋ ਹੋਇਆ ਉਹ ਖਬਰਾਂ, ਉਹਦੀ ਮੈਂ ਗੱਲ ਨਹੀਂ ਕਰਨਾ ਚਾਹੁੰਦਾ, ਉਹ 'ਚ ਤਾਂ ਉਹ ਰਹਿੰਦੇ ਹੀ ਨੇ। ਪਰ ਇੱਕ ਫੈਕਟਰੀ, ਇੱਕ ਫੈਕਟਰੀ ਦਾ ਉਦਘਾਟਨ ਕੀਤਾ ਹੋਵੇ ਜਨਾਬ ਨੇ। ਐਵੇਂ ਗੱਲਾਂ ਨੇ, ਆਪ ਦੇ ਵਿਆਹ ਕਰਾ ਲਏ, ਐਮਐਲਏ ਦੇ ਵਿਆਹ ਹੋ ਗਏ, ਉਹਨਾਂ ਦਾ ਰੰਗ ਲਲੀਆਂ ਸੀ ਉਹ ਮਨਾ ਲੀਆਂ, ਬਸ ਹੁਣ ਤਾਂ ਗੱਲ ਖਤਮ ਆ ਵੀ ਟਾਈਮ ਗਿਣਦੇ ਆ ਲੋਕ। ਹੁਣ ਹੁਣ ਉਹਨਾਂ ਤੋਂ ਆਸ ਵੀ ਕੋਈ ਨਹੀਂ, ਹੁਣ ਤਾਂ ਟਾਈਮ ਗਿਣਦੇ ਆ ਲੋਕ ਵੀ ਇਹ ਪੰਜ ਸਾਲ ਕਦ ਪੂਰੇ ਹੋਣ, ਕਿ ਉਹਨਾਂ ਨੂੰ ਵੀ ਪਤਾ ਏ। ਹੁਣ ਤਾਂ ਉਹਦੇ ਉੱਤੇ ਲੁਟੇਰੇ ਆ ਗਏ, ਜਿਹੜੇ ਸਭ ਤੋਂ ਵੱਡੇ ਸ਼ਰਾਬ ਦਾ ਮਾਫੀਆ ਜਿਹਤੇ ਮੋਹਰ ਲੱਗੀ ਆ ਦੁਨੀਆ ਦਾ, ਦੇਸ਼ ਦਾ, ਉਹ ਕੌਣ ਆ? ਉਹ ਕੇਜਰੀਵਾਲ।